ਇਹ ਜਿਹੜੀ ਹੈਗੀ ਹੈ ਸਾਡੀ 135 FIR number 135 23 2023 ਦੀ ਹੈਗੀ, 379 ਬੀ ਦੇ ਵਿੱਚ ਸੀਗੀ। ਇਹ ਮਾਹਲਾਂ ਬਾਈਪਾਸ ਰੋਡ ਜਿਹੜਾ ਹੈਗਾ, ਉਹਦੇ ਤੋਂ ਇੱਕ ਵਰਨਾ ਕਾਰ ਜਿਹੜੀ ਪੁਲ ਦੇ ਉੱਤੋਂ ਖੋਹੀ ਗਈ ਸੀ। ਇਹਦੇ ਵਿੱਚ ਅਸੀਂ ਪਹਿਲਾਂ ਹੀ ਦੋ ਵਿਅਕਤੀ ਜਿਹੜੇ ਅਨਮੋਲ ਤੇ ਅੰਮ੍ਰਿਤਪਾਲ ਜਿਹੜੇ ਸੀਗੇ, 28/12/23 ਨੂੰ ਗ੍ਰਿਫਤਾਰ ਕਰ ਲਏ ਸੀਗੇ। ਅੱਜ ਜਿਹੜਾ ਅਸੀਂ ਇਹ ਪ੍ਰੈੱਸ ਕਾਨਫਰੰਸ ਕਰ ਰਹੇ ਹਾਂ, ਨਿਹਾਲ ਸਿੰਘ ਬਾਰੇ ਕੀਤੀ ਹੈਗੀ ਹੈ, ਜਿਹੜਾ ਕਿ ਠੱਠ ਕੇ ਪਿੰਡ ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਹੈ। ਇਹਨੂੰ ਗ੍ਰਿਫਤਾਰ ਕਰਕੇ ਇਹ ਵੀ ਇਹਦੇ ਗੱਡੀ ਖੋਹਣ ਵਾਲੇ ਦੇ ਵਿੱਚ ਕੋ ਅਕਿਊਜ਼ਡ ਸੀਗਾ ਔਰ ਇਹਦੇ ਕੋਲੋਂ ਅੱਜ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ, ਜਿਹੜਾ ਇਹ ਵਾਰਦਾਤ ਦੇ ਵਿੱਚ ਵਰਤਿਆ ਗਿਆ ਸੀ। ਇੱਥੇ ਦੱਸਣਯੋਗ ਹੈ ਕਿ ਜਿਹੜਾ ਨਿਹਾਲ ਸਿੰਘ ਹੈ, ਬਹੁਤ ਡੈਡਲੀ ਕ੍ਰਿਮੀਨਲ ਹੈਗਾ ਔਰ ਇਹਦੇ ਵਿੱਚ ਇਹ ਤੋਂ ਪਹਿਲਾਂ ਇਹਦੇ ਕੋਲੋਂ ਜਿਹੜੇ ਹੈਗੇ ਦੋ ਪਿਸਟਲ ਔਰ ਵਰਨਾ ਗੱਡੀ ਜਿਹੜੀ ਹੈਗੀ ਆ ਬਟਾਲੇ ਵਾਲੇ ਡੇਰੇ ਬਾਬਾ ਨਾਨਕ SHO, ਉਹਨਾਂ ਨੇ ਜਿਹੜੀ ਹੈਗੀ ਆ ਆਪਣੇ ਮੁਕੱਦਮੇ ਦੇ ਵਿੱਚ ਜਿਹੜੀ ਹੈ ਗ੍ਰਿਫਤਾਰ ਕੀਤੀ ਹੈ। ਇਸ ਤੋਂ ਇਲਾਵਾ ਇਹ ਕੈਂਟੋਨਮੈਂਟ ਦੇ ਥਾਣੇ ਦੇ ਪਰਚੇ ਤੋਂ ਇਲਾਵਾ ਇਹਦੇ ਉੱਤੇ ਚਾਰ ਮੁਕੱਦਮੇ ਹੋਰ ਹੈਗੇ ਨੇ। ਇੱਕ 135 ਨੰਬਰ ਕੈਂਟੋਨਮੈਂਟ ਦਾ ਪੁਲਿਸ ਸਟੇਸ਼ਨ ਦਾ ਹੈਗਾ, ਇੱਕ 67 ਨੰਬਰ ਮੁਕੱਦਮਾ ਜਿਹੜਾ ਹੈਗਾ ਡੇਰਾ ਬਾਬਾ ਨਾਨਕ ਬਟਾਲੇ ਦਾ ਹੈਗਾ, 118 ਨੰਬਰ ਮੁਕੱਦਮਾ ਡੇਰਾ ਬਾਬਾ ਨਾਨਕ ਦਾ ਜਿਹੜਾ ਹੈਗਾ ਆ ਉਹ, ਤੇ ਜਿਹੜਾ ਇੱਕ 51 ਨੰਬਰ ਮੁਕੱਦਮਾ ਉਹ ਵੀ ਡੇਰੇ ਬਾਬਾ ਨਾਨਕ ਦਾ। ਇਹ ਜਿਹੜੇ ਤਿੰਨ ਮੁਕੱਦਮੇ ਹੈਗੇ ਨੇ, ਦੋ ਮੁਕੱਦਮੇ ਇਹਦੇ ਵਿੱਚ ਆਰਮਜ਼ ਐਕਟ ਦੇ, ਇਲੀਗਲ ਵੈਪਨਸ ਦੇ ਹੈਗੇ ਨੇ, ਇੱਕ ਮੁਕੱਦਮਾ ਦਾ ਝਗੜੇ ਦਾ ਹੈਗਾ ਔਰ ਇੱਕ ਜਿਹੜਾ ਸਾਡੇ ਵਾਲਾ ਮੁਕੱਦਮਾ ਇਹ ਜਿਹੜਾ ਲੁੱਟਾਂ ਖੋਹਾਂ ਵਾਲਾ ਵਾਰਦਾਤ ਹੈ। ਸੋ ਤੁਸੀਂ ਇਸ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਇਹਦੇ ਆਲਰੇਡੀ ਚਾਰ ਮੁਕੱਦਮੇ ਇਹਦੇ ਤੇ ਦਰਜ ਨੇ ਔਰ ਇਹ ਜਿਹੜਾ ਬੜਾ ਜਿਹੜਾ ਡੈਡਲੀ ਕ੍ਰਿਮੀਨਲ ਸੀਗਾ ਔਰ ਇਹਨੂੰ ਜਿਹੜਾ ਫੜ ਕੇ ਜਿਹੜੀ ਹੈਗੀ ਆ ਕੈਂਟੋਨਮੈਂਟ ਪੁਲਿਸ ਨੇ ਜਿਹੜੀ ਹੈਗੀ ਆ ਬਹੁਤ ਵੱਡੀ ਜਿਹੜੀ ਹੈਗੀ ਆ ਇਹ ਕਾਮਯਾਬੀ ਕੀਤੀ ਹੈ। Thank you.
Sir, ਗੱਡੀ ਫੜਨ ਦਾ ਮੇਨ ਮੋਟਿਵ ਕੀ ਹੈਗਾ ਜੀ ਉਹਦਾ? ਗੱਡੀ ਜਿਹੜੀ ਉਹਨੇ?
ਗੱਡੀ ਖੋਹ ਕੀਤੀ ਸੀ ਜਿਹੜੀ ਇਹਨਾਂ ਦਾ, ਗੱਡੀ ਖੋਹ ਕਰਕੇ ਵੇਚਦੇ ਸੀਗੇ ਜੀ।